ਆਮ ਆਦਮੀ ਪਾਰਟੀ ਜਿਲ੍ਹਾ ਪਠਾਨਕੋਟ ਵਾਲੇ ਪਾਸੋਂ ਪਠਾਨਕੋਟ ਦੇ ਵਿੱਚ ਇੱਕ ਸੰਗਠਨ ਦੀ ਬੈਠਕ ਕੀਤੀ ਗਈ ਹੈ। ਇਸ ਬੈਠਕ ਦੇ ਵਿੱਚ ਕੈਬਨਿਟ ਮੰਤਰੀ ਪੰਜਾਬ ਲਾਲ ਚੰਦ ਕਟਾਰੁਚੱਕ ਹੋਣਾਂ ਦੇ ਨਾਲ ਹਲਕਾ ਇੰਚਾਰਜ ਪਠਾਨਕੋਟ ਤੋਂ ਵਿਭੂਤੀ ਸ਼ਰਮਾ ਤੇ ਸੁਜਾਨਪੁਰ ਤੋਂ ਅਮਿਤ ਸਿੰਘ ਮੰਟੂ ਦੇ ਨਾਲ ਨਾਲ ਸਾਰੇ ਨੇਤਾ ਜਿਹੜੇ ਆ ਉਹ ਮੌਜੂਦ ਰਹੇ। ਤਾਂ ਦੱਸ ਦਈਏ ਕਿ ਇਸ ਮੀਟਿੰਗ ਦੇ ਵਿੱਚ ਆਉਣ ਵਾਲੇ ਚੁਣਾਵਾਂ ਨੂੰ ਲੈ ਕੇ ਵਿਚਾਰ ਵਿਮਰਸ਼ ਕੀਤਾ ਗਿਆ ਤੇ ਪਾਰਟੀ ਦੇ ਵਿਸਤਾਰ ਨੂੰ ਲੈ ਕੇ ਵਿਚਾਰ ਵਿਮਰਸ਼ ਕੀਤਾ ਗਿਆ। ਇਸ ਸੰਬੰਧੀ ਗੱਲਬਾਤ ਕਰਦੇ ਹੋਏ ਆਪਾਂ ਨੇਤਾਵਾਂ ਦੇ ਨਾਲ ਗੱਲਬਾਤ ਕੀਤੀ ਹੈ। ਨੇਤਾਵਾਂ ਨੇ ਦੱਸਿਆ ਕਿ ਆਉਣ ਵਾਲੇ ਚੁਣਾਵਾਂ ਨੂੰ ਲੈ ਕੇ ਜਿਹੜੇ ਆ ਉਹ ਇਹ ਵਿਚਾਰ ਵਿਮਰਸ਼ ਕੀਤੇ ਗਏ ਨੇ ਤੇ ਜਿਹੜੇ ਸੁਵਿਧਾਵਾਂ, ਜਿਹੜੀਆਂ ਯੋਜਨਾਵਾਂ ਪੰਜਾਬ ਸਰਕਾਰ ਵੱਲੋਂ ਦਿੱਤੀਆਂ ਜਾ ਰਹੀਆਂ ਨੇ, ਉਹਨਾਂ ਨੂੰ ਲੋਕਾਂ ਤੱਕ ਪਹੁੰਚਾਉਣ ਵਾਸਤੇ ਇਹ ਵਿਚਾਰ ਕੀਤੇ ਗਏ ਨੇ। ਆਓ ਦੀਦਾ ਰਿਪੋਰਟ ਤੇ ਗੱਲਬਾਤ ਕਰਦੇ ਹਾਂ ਨੇਤਾਵਾਂ ਦੇ ਨਾਲ, ਕੀ ਕਹਿਣਾ ਉਹਨਾਂ ਦਾ ਇਸ ਸੰਗਠਨ ਦੀ ਬੈਠਕ ਦੇ ਦੌਰਾਨ।
ਦੇਖੋ, ਆਰਗੇਨਾਈਜੇਸ਼ਨ ਦਾ ਬਹੁਤ ਵੱਡਾ ਰੋਲ ਹੁੰਦਾ ਕਿਸੇ ਵੀ ਅੰਦੋਲਨ ਦੇ ਅੰਦਰ, ਕਿਸੇ ਵੀ ਪਾਰਟੀ ਦੇ ਅੰਦਰ। ਸੋ ਆਰਗੇਨਾਈਜੇਸ਼ਨ ਜਿਹੜੀ ਪਲਾਨ ਹੁੰਦੀ ਹੈ, ਸੋ ਉਸ ਪਲਾਨ ਦੇ ਰਾਹੀਂ ਥੱਲੇ ਜਨਤਕ ਤੌਰ ਤੇ ਲੋਕਾਂ ਨੂੰ ਗੱਲਾਂ ਲੈ ਕੇ ਜਾਣੀਆਂ ਹੁੰਦੀਆਂ, ਜਿਹੜੀਆਂ ਪਾਰਟੀ ਦੇ ਏਜੰਡੇ ਜਾਂ ਪਾਰਟੀ ਦੀਆਂ ਪਾਲਿਸੀਆਂ ਨੇ। ਸੋ ਸਾਡੇ ਨੈਸ਼ਨਲ ਕਨਵੀਨਰ ਸ੍ਰੀ ਅਰਵਿੰਦ ਕੇਜਰੀਵਾਲ ਜੀ ਵੱਲੋਂ ਔਰ ਸਾਡੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਪੰਜਾਬ ਦੇ ਅੰਦਰ ਜਿੱਥੇ ਡਿਵੈਲਪਮੈਂਟ ਦੇ, ਵਿਕਾਸ ਦੇ ਕਾਰਜਾਂ ਦੇ ਉੱਤੇ ਪਾਰਟੀ ਸਰਕਾਰ ਦਾ ਕੰਮ ਚੱਲ ਰਿਹਾ, ਉਹਦੇ ਨਾਲ ਦੀ ਨਾਲ ਸੰਗਠਨ ਨੂੰ ਵੀ ਉਹਦੇ 'ਚ ਨਵੀਂ ਰੂਹ ਫੂਕਣ ਦੇ ਲਈ ਨਵੇਂ ਸਾਥੀਆਂ ਨੂੰ ਨਵੀਆਂ ਡਿਊਟੀਆਂ ਦਿੱਤੀਆਂ ਗਈਆਂ ਨੇ। ਸੋ ਅੱਜ ਸਭ ਤੋਂ ਪਹਿਲਾਂ ਤਾਂ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਅਮਨਦੀਪ ਸੰਧੂ ਜੀ, ਜਿਨ੍ਹਾਂ ਦੀ ਪਾਰਟੀ ਅਨਾਉਂਸਮੈਂਟ ਹੈ, ਸੋ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਔਰ ਇਹਦੇ ਨਾਲ ਨਾਲ ਹੋਰ ਛੋਟੇ ਛੋਟੀਆਂ ਡਿਊਟੀਆਂ ਜਿਹੜੀਆਂ ਹਲਕੇ ਵਾਈਜ਼, ਡਿਸਟ੍ਰਿਕਟ ਵਾਈਜ਼, ਵੱਖ-ਵੱਖ ਵਿੰਗਾਂ ਦੇ ਅੰਦਰ ਸਾਡੇ ਸਾਥੀਆਂ ਨੂੰ ਮਿਲੀਆਂ। ਸੋ ਤੌਰ ਤੇ ਜਿੱਥੇ ਅੱਜ ਇਸ ਕੋਆਰਡੀਨੇਸ਼ਨ ਨੂੰ ਇੱਕ ਊਰਜਾ ਦੇਣ ਦਾ ਕੰਮ ਕੀਤਾ ਸਾਡੇ ਸਾਰੇ ਸਾਥੀਆਂ ਨੇ, ਉਹਦੇ ਨਾਲ ਦੀ ਨਾਲ ਇਹ ਆ ਵੀ ਜਿਹੜੇ ਸਰਕਾਰ ਦੇ ਕਾਜ਼ ਨੇ, ਜਿਹੜੇ ਸਰਕਾਰ ਦੇ ਕੰਮ ਆਰੰਭੇ ਹੋਏ ਆ, ਉਹਨਾਂ ਕੰਮਾਂ ਨੂੰ ਪਿੰਡਾਂ ਦੇ ਅੰਦਰ, ਮੁਹੱਲਿਆਂ ਦੇ ਅੰਦਰ, ਸ਼ਹਿਰਾਂ ਦੇ ਵਿੱਚ ਹੋਰ ਫਾਸਟ ਕਰਨਾ। ਸੋ ਮੈਂ ਕਹਿ ਸਕਦਾ ਕਿ ਆਉਣ ਵਾਲੇ ਜਿਹੜੇ 13-14 ਮਹੀਨੇ ਆ, 15, ਰਾਕਟ ਦੀ ਰਫ਼ਤਾਰ ਵਾਂਗ ਪੰਜਾਬ ਦੇ ਵਿੱਚ ਕੰਮ ਹੋਣਗੇ। ਉਹਦੇ ਲਈ ਮਤਲਬ ਜਿਹੜੀ ਲਗਾਤਾਰ ਸਰਕਾਰ, ਪ੍ਰਸ਼ਾਸਨ ਕੰਮ ਕਰ ਰਿਹਾ। ਸੋ ਜਿੱਥੇ ਨਵੇਂ ਸਾਥੀਆਂ ਨੂੰ ਮੁਬਾਰਕਾਂ ਮੇਰੇ ਵੱਲੋਂ, ਇਨਕਲੂਡ ਪ੍ਰਧਾਨ ਜੀ, ਉਹਦੇ ਨਾਲ ਦੀ ਨਾਲ ਅਸੀਂ ਪਠਾਨਕੋਟ ਜ਼ਿਲ੍ਹਾ, ਜਿਸ ਜ਼ਿਲ੍ਹੇ ਦੇ ਅੰਦਰ ਬਹੁਤ ਵੱਡੀ ਅਪਾਰ ਜਿਹੜੀ ਮੈਂ ਕਹਿ ਸਕਦਾ ਵੀ ਸਪੇਸ ਹੈ ਆਮ ਆਦਮੀ ਪਾਰਟੀ ਦੇ ਹੋਰ ਵਾਧੇ ਦੇ ਲਈ। ਸੋ ਅੱਜ ਚਾਹੇ ਹਲਕਾ ਭੋਆ ਹੋਵੇ, ਸੁਜਾਨਪੁਰ ਹੋਵੇ, ਪਠਾਨਕੋਟ ਹੋਵੇ ਔਰ ਪੰਜਾਬ ਦੇ ਅੰਦਰ ਇਹ ਮੈਂ ਸਮਝਦਾ ਕਿ ਹਿਸਟਰੀ ਹੈ ਕਿ ਹਰੇਕ ਪਰਿਵਾਰ ਦਾ ਜਿਹੜਾ ਬਿਜਲੀ ਦਾ ਯੂਨਿਟ ਹੈ, 600 ਯੂਨਿਟ ਉਹਨਾਂ ਨੂੰ ਫ੍ਰੀ ਮਿਲਿਆ। ਨੌਕਰੀਆਂ ਮੈਰਿਟ ਤੇ ਮਿਲ ਰਹੀਆਂ ਨੇ, 50,000 ਦੇ ਕਰੀਬ ਸਰਕਾਰੀ ਨੌਕਰੀਆਂ ਮਿਲੀਆਂ ਨੇ। ਤੇ ਖਾਸ ਕਰਕੇ ਜਿਹੜਾ ਡਰੱਗਸ ਦੇ ਉੱਤੇ ਸਰਕਾਰ ਨੇ ਹੱਲਾ ਬੋਲਿਆ, ਇਹ ਇਤਿਹਾਸ ਦੇ ਅੰਦਰ ਇੱਕ ਚਾਨਣ ਮੁਨਾਰੇ ਦੇ ਤੌਰ ਤੇ ਯਾਦ ਜਿਹੜਾ ਕੀਤਾ ਜਾਇਆ ਕਰੂਗਾ। ਸੋ ਲਗਾਤਾਰ ਪੰਜਾਬ ਨੂੰ ਬਿਹਤਰ ਲੀਹਾਂ ਤੇ ਲਿਜਾਣ ਦੇ ਲਈ, ਰੰਗਲਾ ਪੰਜਾਬ ਬਣਾਉਣ ਦੇ ਲਈ, ਸਰਕਾਰ ਦੇ ਜਿਹੜੇ ਕਾਰਜ ਨੇ, ਕੰਮ ਨੇ, ਉਹਨਾਂ ਨੂੰ ਗਰਾਸ ਰੂਟ ਤੱਕ ਲੋਕਾਂ 'ਚ ਲੈ ਕੇ ਜਾਣ ਦੇ ਲਈ ਅੱਜ ਅਸੀਂ ਸਾਰਿਆਂ ਨੇ ਬਹਿ ਕੇ ਤੇ ਚਰਚਾ ਕੀਤੀ ਹੈ। ਸੋ ਮਤਲਬ ਆਉਣ ਵਾਲੇ ਦਿਨਾਂ 'ਚ ਜਿਹੜੀਆਂ ਵੀ ਕੋਈ ਸਾਡੇ ਦੀਆਂ ਚੋਣਾਂ ਨੇ, ਬਲਾਕ ਸੰਮਤੀ ਦੀਆਂ ਚੋਣਾਂ ਨੇ, ਕਾਰਪੋਰੇਸ਼ਨ ਦੀਆਂ, ਪੂਰੇ ਲੋਕਾਂ ਦੇ ਸਹਿਯੋਗ ਦੇ ਨਾਲ ਅਸੀਂ ਉਹਨਾਂ ਦੇ ਅੰਦਰ ਜਿੱਤ ਵੀ ਹਾਸਲ ਕਰਾਂਗੇ, ਉਹਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਔਰ ਵੱਡੇ ਪੱਧਰ ਦੇ ਉੱਤੇ ਮਤਲਬ ਜਿਹੜਾ ਸੜਕਾਂ ਦਾ ਨਿਰਮਾਣ ਕਾਰਜ ਆ, ਉਹ ਵੀ ਸਾਰੇ ਜ਼ਿਲ੍ਹੇ ਵਿੱਚ ਚੱਲ ਰਿਹਾ। ਸੋ ਉਹਨਾਂ ਕੰਮਾਂ ਨੂੰ ਲੈ ਕੇ ਵੀ ਜਿਹੜਾ ਆ, ਸੰਗਠਨ ਨੂੰ ਲੈ ਕੇ ਵੀ ਅੱਜ ਦੇ ਵਿਚਾਰ ਚਰਚਾ ਕੀਤੀ।
ਤੇ ਪਠਾਨਕੋਟ ਦੇ ਵਿੱਚ ਸ਼ੁਰੂ ਤੋਂ ਹੀ ਜ਼ਿਆਦਾ ਮੇਨ ਜਿਹੜਾ ਆਪਣੇ ਸੀਵਰੇਜ ਔਰ ਪਾਣੀ, ਇਹ ਦੋ ਚੀਜ਼ਾਂ ਜਿਹੜੀਆਂ ਸਦੀਆਂ ਤੋਂ, ਜਦੋਂ ਦਾ ਦੇਸ਼ ਆਜ਼ਾਦ ਹੋਇਆ, ਇਹ ਸਮੱਸਿਆਵਾਂ ਜਿਹੜੀਆਂ ਹੱਲ ਹੋਈਆਂ ਹੀ ਨਹੀਂ। ਸੋ ਇਹਦੇ ਤੇ ਸਾਡਾ ਮੇਨ ਫੋਕਸ ਹੈ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹੁਣ ਪਿੱਛੇ ਇੱਕ ਜੈਟਿੰਗ ਮਸ਼ੀਨ ਵੀ ਖਰੀਦੀ ਹੈ, ਹੋਰ ਵੀ ਜੈਟਿੰਗ ਮਸ਼ੀਨਸ ਜਿਹੜੀਆਂ ਉਹ ਲਿਆ ਰਹੇ ਹਾਂ, ਜਿਹੜੀਆਂ ਛੋਟੀਆਂ ਛੋਟੀਆਂ ਗਲੀਆਂ ਦੇ ਵਿੱਚ ਜਿਹੜੀਆਂ ਜਾ ਕੇ ਸੀਵਰੇਜ ਦੀ ਕਲੀਨਿੰਗ ਕਰਨਗੀਆਂ ਔਰ ਜਿਹੜਾ ਪਠਾਨਕੋਟ ਨੂੰ ਜਿਹੜਾ ਸਾਫ਼ ਸੁਥਰਾ ਪਾਣੀ ਜਿਹੜਾ ਉਹ ਮੁਹੱਈਆ ਅਸੀਂ ਕਰਵਾਵਾਂਗੇ। ਸਾਡੀ ਪ੍ਰਾਇਓਰਟੀ ਜਿਹੜੀ ਹੈ ਇਹ ਹੋਈ ਹੈ। ਬਿਲਕੁਲ ਹੋਏਗਾ ਜੀ। ਮੈਂ ਪਠਾਨਕੋਟ ਦੀਆਂ ਛੋਟੀਆਂ ਛੋਟੀਆਂ ਗਲੀਆਂ ਨੂੰ, ਇੱਕ ਇੱਕ ਪਾਣੀ ਦੀ ਪਾਈਪ ਨੂੰ, ਇੱਕ ਇੱਕ ਸੀਵਰੇਜ ਦੀ ਲਾਈਨ ਨੂੰ ਮੈਂ ਚੰਗੀ ਤਰ੍ਹਾਂ ਪਰਸਨਲੀ ਜਾਣਦਾ ਹਾਂ ਔਰ ਮੈਨੂੰ ਪਤਾ ਹੈ ਕਿ ਕਿੱਥੇ ਕਿੱਥੇ ਕਿਹੜਾ ਕੰਮ ਹੋਣਾ ਹੈ। ਸੋ ਮੈਂ ਜਿਹੜਾ ਹੈ ਸਰਕਾਰ ਅੱਜ ਮੇਰੇ ਨਾਲ ਖੜ੍ਹੀ ਹੈ ਔਰ ਸਰਕਾਰ ਜਿਹੜੀ ਹੈ ਉਹ ਚਾਹੁੰਦੀ ਹੈ ਕਿ ਪਠਾਨਕੋਟ ਜਿਹੜਾ ਹੈ ਇਹਨੂੰ ਆਪਾਂ ਡਿਵੈਲਪਮੈਂਟ ਕਰੀਏ। ਸੋ ਮੈਂ ਆਪਣੀਆਂ ਜਿੰਨੀਆਂ ਵੀ ਸਮੱਸਿਆਵਾਂ ਸਰਕਾਰ ਤੱਕ ਪਹੁੰਚਾ ਰਿਹਾ ਔਰ ਬਹੁਤ ਜਲਦੀ ਜਿਹੜਾ ਪਠਾਨਕੋਟ ਹੈ ਉਹ ਇੱਕ ਵਧੀਆ ਸਿਟੀ ਜਿਹੜਾ ਹੈ ਉਹ ਬਣਾਇਆ ਜਾਏਗਾ। ਇਹ ਤੁਸੀਂ ਆਉਣ ਵਾਲੇ ਸਮੇਂ 'ਚ ਦੇਖੋਗੇ।
ਦੇਖੋ, ਜਦੋਂ 2022 ਦੇ ਵਿੱਚ ਆਮ ਆਦਮੀ ਪਾਰਟੀ ਨੇ ਮੈਨੂੰ ਹਲਕਾ ਸੁਜਾਨਪੁਰ ਤੋਂ ਕੈਂਡੀਡੇਟ ਬਣਾਇਆ, ਉਸ ਤੋਂ ਬਾਅਦ ਇਲੈਕਸ਼ਨ ਹੋਏ ਹੈ, ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਬਣੀ ਹੈ, 92 ਐਮਐਲਏ ਸਾਡੇ ਪੰਜਾਬ ਦੇ ਵਿੱਚੋਂ ਜਿੱਤੇ ਹੈ। ਸੋ ਐਜ਼ ਏ ਹਲਕਾ ਇੰਚਾਰਜ ਮੈਨੂੰ ਜ਼ਿੰਮੇਵਾਰੀ ਮਿਲੀ ਹਲਕਾ ਸੁਜਾਨਪੁਰ ਦੀ। ਉਸ ਤੋਂ ਬਾਅਦ ਪਾਰਟੀ ਨੇ ਜ਼ਿਲ੍ਹਾ ਇੰਚਾਰਜ ਦੀ ਵੀ ਡਿਊਟੀ ਨਾਲ ਮੈਨੂੰ ਦੇ ਦਿੱਤੀ। ਉਸ ਤੋਂ ਬਾਅਦ ਅਸੀਂ ਜਿੰਨੇ ਵੀ ਸਾਰੇ ਬਲਾਕ ਇੰਚਾਰਜ ਨਿਯੁਕਤ ਕੀਤੇ ਹੈ, ਕਈ ਵਿੰਗਾਂ ਦੀ ਨਿਯੁਕਤੀ ਕੀਤੀ ਹੈ। ਸੋ ਇਸੇ ਤਹਿਤ ਜਿਹੜੇ ਵੀ ਹਲਕਾ ਸੁਜਾਨਪੁਰ ਦੇ ਜਿਹੜੇ ਕੰਮ ਹੈ, ਲਗਭਗ ਸਾਡੇ ਧਿਆਨ ਦੇ ਵਿੱਚ ਹੀ ਹੈ। ਤੁਹਾਨੂੰ ਪਤਾ ਹੀ ਹੈ ਵੀ ਜਿੱਦਾਂ ਸਾਡੇ ਹਲਕਾ ਸੁਜਾਨਪੁਰ ਦਾ ਜਿਹੜਾ ਧਾਰ ਬਲਾਕ ਹੈ, ਇਹ ਥੋੜ੍ਹੀ ਭੂਗੋਲਿਕ ਸਥਿਤੀ ਤੋਂ ਦੇਖਿਆ ਜਾਏ ਤੇ ਹਿਮਾਚਲ ਦੇ ਨਾਲ ਲੱਗਦਾ ਹੈ। ਸੋ ਇੱਥੇ ਪੀਣ ਦੇ ਪਾਣੀ ਦੀ ਬਹੁਤ ਜ਼ਿਆਦਾ ਸਮੱਸਿਆ ਹੈ। ਸੋ ਸਾਡੀ ਹਰ ਟਾਈਮ ਇਹੀ ਕੋਸ਼ਿਸ਼ ਰਹੀ ਹੈ ਵੀ ਲੋਕਾਂ ਨੂੰ ਪੀਣ ਦਾ ਪਾਣੀ ਜਿਹੜਾ ਮੁਹੱਈਆ ਕਰਾਏ। ਕਾਫੀ ਜ਼ਿਆਦਾ ਡੀਪ ਬੋਰ ਅਸੀਂ ਕਰਵਾਏ ਹੈ। ਸੋ ਹੋਰ ਸਾਡੇ ਧਾਰ ਬਲਾਕ ਦੇ ਵਿੱਚ ਜਦੋਂ ਬਰਸਾਤ ਆਉਂਦੀ ਹੈ ਔਰ ਕਾਫੀ ਜ਼ਿਆਦਾ ਰੋਡਾਂ ਦਾ ਨੁਕਸਾਨ ਹੁੰਦਾ ਹੈ। ਸੋ ਮੰਡੀ ਬੋਰਡ ਇਹਦਾ ਹੀ ਕੰਮ ਕਰਦਾ ਹੈ। ਸੋ ਇਸ ਵਾਰ ਪੰਜਾਬ ਸਰਕਾਰ ਨੇ ਸਾਡੇ ਮੰਡੀ ਬੋਰਡ ਦੇ ਤਹਿਤ ਜਿਹੜੇ 73 ਜਿਹੜੇ ਲਿੰਕ ਰੋਡ ਹੈ, ਉਹਨੂੰ ਜਿਹੜੀ ਨਿਰਮਾਣ ਕਾਰਜ ਉਹਦੇ ਬੜੀ ਜਲਦੀ ਸ਼ੁਰੂ ਹੋ ਜਾਣੇ ਆ। ਸੋ ਮੇਰੇ ਕਹਿਣ ਦਾ ਮਤਲਬ ਵੀ ਜਦ ਦੀ ਆਮ ਆਦਮੀ ਪਾਰਟੀ ਸਰਕਾਰ ਬਣੀ ਹੈ, ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ, ਸਾਡੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਇੱਕ ਸਾਡੇ ਜ਼ਿਲ੍ਹੇ ਪਠਾਨਕੋਟ ਦੀ, ਅਸੀਂ ਕਹਿ ਲਈਏ, ਗਰੀਬ ਲੋਕਾਂ ਦੀ, ਜੋ ਜ਼ਮੀਨੀ ਪੱਧਰ ਦੇ ਲੋਕਾਂ ਦੀ ਜਿਹੜੀ ਨਬਜ਼ ਫੜੀ ਹੈ। ਸੋ ਪਹਿਲੇ ਜਿਹੜੇ ਜ਼ਮੀਨੀ ਪੱਧਰ ਤੇ ਚਾਹੇ ਵਰਕਰ ਹੋਣ, ਚਾਹੇ ਲੋਕ ਹੋਣ, ਉਹਨਾਂ ਦੀ ਸੁਣਵਾਈ ਨਹੀਂ ਹੁੰਦੀ ਸੀ, ਲੇਕਿਨ ਆਮ ਆਦਮੀ ਪਾਰਟੀ ਦੇ ਵਿੱਚ ਸਾਡੇ ਜਿਹੜੇ ਆਮ ਲੋਕਾਂ ਦੀ ਸੁਣਵਾਈ ਹੋਈ ਹੈ, ਬਹੁਤ ਜ਼ਿਆਦਾ ਡਿਵੈਲਪਮੈਂਟ ਹੋਈ ਹੈ, ਬਿਜਲੀ ਦੇ ਬਿੱਲ ਮਾਫ ਹੋਏ ਹੈ, ਸਾਡੇ ਪੜ੍ਹੇ ਲਿਖੇ ਨੌਜਵਾਨਾਂ ਨੂੰ ਰੋਜ਼ਗਾਰ ਮਿਲਿਆ ਹੈ। ਸੋ ਇਹਦੀਆਂ ਕਈ ਚੀਜ਼ਾਂ ਜਿਹੜੀਆਂ ਪਹਿਲੇ ਨਹੀਂ ਹੁੰਦੀਆਂ ਸੀ, ਨਸ਼ਿਆਂ ਦੇ ਵਿਰੁੱਧ ਜਿਹੜੀ ਕਾਰਵਾਈ ਹੋਈ ਹੈ, ਸਖਤੀ ਹੋਈ ਹੈ, ਫਿਰ ਸਿੱਖਿਆ ਕ੍ਰਾਂਤੀ ਦੇ ਵਿੱਚ ਬੜਾ ਵੱਡਾ ਅਹਿਮ ਰੋਲ ਰਿਹਾ ਪੰਜਾਬ ਸਰਕਾਰ ਦਾ। ਸੋ ਇਸੇ ਦੇ ਤਹਿਤ ਅੱਜ ਸਾਰੇ ਰਲ ਮਿਲ ਕੇ ਅਸੀਂ ਸੰਗਠਨ ਦੀ ਜਿਹੜੀ ਮੀਟਿੰਗ ਕੀਤੀ, ਇਹਦੇ ਵਿੱਚ ਇਹੀ ਹੈ ਕਿ ਆਗਾਮੀ ਇਲੈਕਸ਼ਨਾਂ ਦੇ ਵਿੱਚ ਅਸੀਂ ਲੋਕਾਂ ਦੇ ਜਿਹੜੇ ਦਿੱਤੇ ਹੋਏ ਕੰਮ ਹੈ, ਲੋਕਾਂ ਦੇ ਦੱਸੇ ਹੋਏ ਕੰਮ ਹੈ, ਉਹਨੂੰ ਅਸੀਂ ਪੂਰੇ ਕਰਵਾਈਏ, ਤਾਂ ਜੋ 2027 ਦੇ ਵਿੱਚ ਪੰਜਾਬ ਸਰਕਾਰ ਅਸੀਂ ਵੱਡੇ ਮਾਰਜਨ ਨਾਲ ਇੱਥੋਂ ਅਸੀਂ ਜਿਤਾਈਏ।
One of the premium and prestigious professional institutes, providing a wide range of professional courses with 100% placement assistance. We are Sri Sai Group of Institutes.